ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਟਿਆਲਾ ਦੇ ਵਿੱਚ ਛੇ ਸਾਲਾਂ ਬੱਚੀ ਦੇ ਅਗਵਾ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਬੱਚੇ ਨੇ ਜਿਹੜੇ ਮੰਦਿਰ ਦੇ ਵਿੱਚ ਜਾਂਦੇ ਨੇ, ਉੱਥੇ ਮੱਥਾ ਟੇਕਦੇ ਨੇ ਤੇ ਆਸ-ਪਾਸ ਖੇਡਦੇ ਰਹਿੰਦੇ ਨੇ। ਤਾਂ ਭਗਤਾਂ ਦੇ ਵੱਲੋਂ ਜਦੋਂ ਲੰਗਰ ਲਗਾਇਆ ਜਾਂਦਾ, ਬੱਚਿਆਂ ਦੇ ਵਿੱਚ ਵੰਡਿਆ ਜਾਂਦਾ, ਤਾਂ ਦੱਸਦੇ ਕਿ ਉਸ ਤੋਂ ਬਾਅਦ ਬੱਚੀ ਘਰ ਵਾਪਸ ਨਹੀਂ ਆਉਂਦੀ, ਬੱਚੀ ਗਾਇਬ ਹੋ ਜਾਂਦੀ ਹੈ। ਤਾਂ ਮਾਪਿਆਂ ਦੇ ਵੱਲੋਂ ਕੰਪਲੇਂਟ ਹੈ ਜਿਹੜੀ ਉਹ ਦਰਜ ਕਰਵਾਈ ਜਾਂਦੀ ਹੈ ਤੇ ਮਾਪਿਆਂ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਹਨਾਂ ਦੀ ਬੱਚੀ ਨੂੰ ਕਿਸੇ ਨੇ ਅਗਵਾ ਕਰ ਲਿਆ। ਤਾਂ ਮਾਸੂਮ ਜੀ ਬੱਚੀ ਦੀ ਤਸਵੀਰ ਤੁਹਾਨੂੰ ਇਸ ਵੇਲੇ ਜ਼ਰੂਰ ਦਿਖਾ ਦਿੰਦੇ ਹਾਂ। ਦਰਅਸਲ ਉੱਥੇ ਹੀ ਇਸ ਤਰੀਕੇ ਦੇ ਨਾਲ ਕਿਸੇ ਸ਼ਖਸ ਦੇ ਵੱਲੋਂ ਬੱਚਿਆਂ ਬੱਚਿਆਂ ਨੂੰ ਕੁਝ ਖਿਡੌਣੇ ਤੇ ਕੁਝ ਹੋਰ ਸਮਾਨ ਦਿੱਤਾ ਜਾ ਰਿਹਾ ਸੀ। ਇਸ ਪ੍ਰੋਗਰਾਮ ਤੋਂ ਬਾਅਦ ਮਥੁਰਾ ਕਰੋੜ ਦੇ ਰਹਿਣ ਵਾਲੇ ਇੱਕ ਪਰਿਵਾਰ ਦੀ ਛੇ ਸਾਲਾ ਬੱਚੀ, ਜਿਸ ਦਾ ਨਾਮ ਸ਼ਿਵਾਨੀ ਦੱਸਿਆ ਜਾ ਰਿਹਾ, ਉਹ ਗਾਇਬ ਹੈ ਤੇ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਿਸੇ ਨੇ ਉਸ ਦੇ ਬੱਚੇ ਨੂੰ ਅਗਵਾ ਕਰ ਲਿਆ। ਫਿਲਹਾਲ ਇਸ ਮਾਮਲੇ ਦੇ ਵਿੱਚ ਪਰਿਵਾਰ ਤੇ ਮੰਦਿਰ ਦੇ ਪ੍ਰਬੰਧਕਾਂ ਦੇ ਵੱਲੋਂ ਨੇੜੇ ਲੱਗਦੇ ਪੁਲਿਸ ਥਾਣੇ ਦੇ ਵਿੱਚ ਕੰਪਲੇਂਟ ਲਿਖਾ ਦਿੱਤੀ ਗਈ, ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਾਂਚ ਜਾਰੀ ਹੈ।
ਅੱਜ ਤੋਂ ਆਪਣੇ ਇਲਾਕੇ ਦੇ ਵਿੱਚ ਰਾਤ ਕੁੜੀ ਨੂੰ ਜਿਹੜਾ ਕਿ ਅਗਵਾ ਕਰ ਦਿੱਤਾ ਗਿਆ ਸੀ, ਬਹੁਤ ਮੁਸ਼ਕਲ ਤੇ ਤੁਹਾਡੇ ਵੱਲੋਂ ਵੀ ਕੀਤੀ ਗਈ ਹੈ, ਪੁਲਿਸ ਅਫਸਰ ਨਾਲ ਮੌਜੂਦ ਸਨ, ਕੀ ਇਸ ਮਾਮਲੇ ਪਰ ਜਾਣਕਾਰੀ?
ਇਹ ਕੱਲ੍ਹ ਸ਼ਾਮੀ ਸਾਢੇ ਕੁ ਸੱਤ ਵਜੇ ਬੱਚੇ ਜਿਵੇਂ ਮੰਗਲਵਾਰ ਸੀ, ਵਿਚਾਰੇ ਸਾਰੇ ਡੇਲੀ ਇੱਥੇ ਖੇਡਣ ਆ ਗਏ। ਮਾਂ ਇਹਦੀ, ਇਹ ਬੇਟੇ ਬੱਚੇ ਦੀ ਮਾਤਾ ਹੈਗੀ ਜਿਹੜੀ, ਉਹ ਘਰਾਂ ਹੀ ਸਫਾਈ ਵਗੈਰਾ ਕਰਦੀ ਹੈ, ਰੋਟੀ ਰੂਟੀ ਬਣਾਉਂਦੀ ਹੈ ਕਿਸੇ ਘਰਾਂ 'ਚ। ਤੇ ਬੱਚੇ ਸ਼ਾਮ ਨੂੰ ਇੱਧਰ ਆ ਗਏ ਮੰਦਰ ਵੱਲ, ਤੇ ਮੰਦਰ ਵੱਲ ਉਹ ਜਿਹੜਾ ਬੰਦਾ ਜਿਹਨੇ ਲੈ ਕੇ ਗਿਆ ਚੱਕ ਕੇ, ਉਹਨੇ ਬੱਚਿਆਂ ਨੂੰ ਫਰੂਟੀਆਂ ਫਰਾਟੀਆਂ ਦਿੱਤੀਆਂ ਤੇ ਇਹਨੂੰ ਕਹਿੰਦਾ ਤੂੰ ਬੈਟ ਬਾਲ ਲੈਣਾ ਕੁਛ ਵਗੈਰਾ, ਤੇ ਉਹ ਕਹਿੰਦੀ ਮੈਂ ਲੈਣਾ। ਚੱਲ ਬੱਚੇ ਜਿਵੇਂ ਕਹਿ ਦਿੰਦੇ ਆ ਕਿ ਮੇਰਾ ਸਾਈਕਲ, ਉਹਨੂੰ ਨਾਲ ਸਾਈਕਲ ਤੇ ਬਿਠਾ ਕੇ ਲੈ ਗਿਆ ਬੰਦਾ। ਤੇ ਸ਼ਾਮੀ ਸਾਢੇ ਸੱਤ, ਹਾਂ, ਲਾਲਚ ਦੇ ਕੇ ਲੈ ਕੇ ਗਿਆ, ਸਾਈਕਲ ਤੇ ਬਿਠਾ ਕੇ ਲੈ ਕੇ ਗਿਆ।
ਯਾਨੀ ਕਿ ਲਾਲਚ ਜਿਹੜੇ ਲਾਲਚ ਦੇ ਕੇ ਲੈ ਕੇ।
ਤੇ ਮੈਨੂੰ ਰਾਤੀ ਫੋਨ ਆਇਆ ਕਿ ਜੀ ਦਸ ਵਜੇ ਆਇਆ ਫੋਨ ਕਿ ਨਾ ਘਟਨਾ ਹੈਗੀ ਸਾਢੇ ਸੱਤ ਅੱਠ ਵਜੇ ਦੀ। ਨਾਲ ਹੀ ਉਸ ਟਾਈਮ ਇਹਨੇ ਐਸਐਚਓ ਸਾਹਿਬ ਨੂੰ ਫੋਨ ਮਾਰਿਆ, ਇਹਨਾਂ ਨੇ ਉਸ ਟਾਈਮ ਆਪਣੀ ਟੀਮ ਪੰਜ ਦਸ ਮਿੰਟ ਦੇ ਵਿੱਚ ਮੇਰੇ ਕੋਲ ਮੰਦਰ ਭੇਜਤੀ ਸੀ। ਤੇ ਉਹ ਵੀ ਆਪਣੇ ਵੱਲੋਂ, ਮਹੱਲੇ ਲਈ ਵੀ ਆਪਣੇ ਵੱਲੋਂ ਟੀਮਾਂ ਬਣਾ ਕੇ ਵੱਖਰੀਆਂ ਵੱਖਰੀਆਂ ਕੁੜੀ ਨੂੰ ਲੱਭਣ ਚਲੇ ਗਏ। ਬੱਸ ਸਟੈਂਡ ਕੋਲ, ਸਾਰੇ ਸ਼ਹਿਰ ਦੇ ਵਿੱਚ ਲੱਗੇ, ਖੇਤਾਂ ਖੂਤਾਂ ਵੱਲ, ਇੱਧਰ ਉੱਧਰ ਸਾਰੇ ਲੱਭਣ ਚਲੇ ਗਏ। ਐਸਐਚਓ ਸਾਹਿਬ ਦੀ ਟੀਮ ਤੇ ਸਾਰੀ ਦਿਨ ਰਾਤ ਪੂਰਾ ਐਨ ਉਹਨੂੰ ਲੱਭਣ ਵਿੱਚ ਲੱਗੇ ਰਹੇ। ਤੇ ਹੁਣ ਸਵੇਰੇ ਜਾ ਕੇ ਸਵੇਰੇ ਫਿਰ ਅਸੀਂ ਰਾਤੀ ਵੀ ਥਾਣੇ ਨਾਲ ਆਇਆ ਮੈਂ ਇਹਨਾਂ ਦੇ, ਸਾਰੀ ਲੱਗੇ ਰਹੇ ਕਰਨ ਵਾਸਤੇ। ਤੇ ਅੱਜ ਸਵੇਰੇ ਜਾ ਕੇ ਫਿਰ ਉਹ ਆ ਗਏ ਮੇਰੇ ਕੋਲ ਘਰ। ਫਿਰ ਮੈਂ ਰਾਤ ਸਵੇਰ ਤੇ ਲੱਗਿਆ ਉਹਨਾਂ ਨਾਲ ਹੀ, ਕਦੀ ਇੱਧਰ ਕਦੀ ਉੱਧਰ, ਇਹਨਾਂ ਨੂੰ ਫੋਨ ਕਰ ਰਿਹਾ, ਕਦੀ ਐਸਆਈ ਨੂੰ ਕਰ ਰਿਹਾ। ਤੇ ਅੱਜ ਉਹ ਦੁਪਹਿਰ ਵੇਲੇ ਕਿਤੇ ਕੁੜੀ ਨੂੰ ਇਹਨਾਂ ਨੂੰ ਰਿਕਵਰ ਹੋਈ ਹੈ, ਐਸਐਚਓ ਸਾਹਿਬ ਨੇ ਰਿਕਵਰ ਕਰ, ਤੇ ਮੈਨੂੰ ਪਤਾ ਲੱਗਿਆ ਨਾਲ ਹੀ ਫਿਰ ਮੈਂ ਥਾਣੇ ਆ ਗਿਆ।
ਤੁਹਾਡੇ
ਕਿਸ ਤਰ੍ਹਾਂ ਦੇਖਦੇ ਹੋ ਜੇ ਪੁਲਿਸ ਦੀ ਕਾਰਵਾਈ ਜਾਂ ਜਿਹਦਾ ਬੱਚਾ ਕੋਈ ਚੰਦ ਘੰਟਿਆਂ ਨੂੰ ਜਿਹੜੇ ਕਿ ਬੱਚੇ ਨੂੰ ਰਿਕਵਰੀ ਹੋਈ, ਪੁਲਿਸ ਦੀ ਕਾਰਵਾਈ ਕਿੱਦਾਂ ਦੇ?
ਬਹੁਤ ਸੋਹਣੀ ਕਾਰਵਾਈ ਹੈ ਮੇਰੇ, ਮੈਂ ਤੁਹਾਨੂੰ ਕਹਿ ਹੀ ਰਿਹਾ ਕਿ ਮੈਨੂੰ ਫੋਨ ਕੀਤਾ, ਨਾਲ ਹੀ ਇਹਨਾਂ ਨੇ ਆਪਣੀ ਟੀਮ ਸਾਰੀ ਐਸਐਚਓ ਸਾਹਿਬ ਨੇ ਭੇਜਤੀ। ਮੌਕੇ ਸਾਰੀ ਟੀਮ ਲੱਗੀ ਦੀ ਹੈ, ਬਲਵਿੰਦਰ ਸਿੰਘ ਐਸਆਈ ਹੈਗਾ ਸਾਡੇ, ਅਹ ਸੁਖਵਿੰਦਰ ਸਿੰਘ ਜੀ ਹੈਗੇ, ਹੋਰ ਵੀ ਸਟਾਫ ਵੱਖ ਵੱਖ ਟੀਮਾਂ ਲੈ ਕੇ ਸਾਰੇ ਆਪਣਾ ਲੱਗੇ ਰਹੇ। ਸੀਸੀਟੀਵੀ ਇੰਨੀ ਸਾਫ਼ ਨਹੀਂ ਆਈ ਉਹ ਕੁੜੀ ਦੀ, ਚਲੋ ਸ਼ਕਲ ਬੰਦੇ ਦੀ ਸਾਫ਼ ਨਹੀਂ ਆਈ।
ਸੀਸੀਟੀਵੀ ਦੇ ਉੱਪਰ ਹੀ ਸਵਾਲ ਹੈ, ਤੁਹਾਡੇ ਵਾਰਡ ਦਾ ਵੱਡਾ ਮੰਦਰ ਹੈ, ਸੀਸੀਟੀਵੀ ਕੈਮਰੇ ਲੱਗੇ ਪਏ ਆ, ਪਰ ਬੱਚੇ ਜ਼ਿਆਦਾਤਰ ਆਉਂਦੇ ਨੇ, ਸੀਸੀਟੀਵੀ ਕੈਮਰੇ ਸਾਫ਼ ਨਹੀਂ ਹੈ ਕਿ ਪ੍ਰਸ਼ਾਸਨ ਨੂੰ ਗੁਹਾਰ ਕਰੋ ਆਫਿਸ ਦੇ ਅੰਡਰ ਆਉਂਦਾ ਸਰ।
ਅਸਲ 'ਚ ਅਸੀਂ ਕਰਾਂਗੇ ਡੀਸੀ, ਅਸੀਂ ਹੁਣ ਇਹ ਲਿਖ ਕੇ ਦੇਵਾਂਗੇ ਡੀਸੀ ਸਾਹਿਬ ਨੂੰ ਕਿ ਇੱਥੇ ਵੱਡੇ ਕੈਮਰੇ ਲਵਾਈ ਜਾਣ, ਕਿਉਂਕਿ ਇਹ ਮੰਦਿਰ ਡੀਸੀ ਅੰਡਰ ਆਉਂਦਾ ਹੈ। ਤੇ ਅਸੀਂ ਉਹ ਗੱਲ ਕਰਾਂਗੇ, ਨਹੀਂ ਹੋਇਆ ਤਾਂ ਅਸੀਂ ਆਪਣੇ ਜਿਹੜੀ ਸਾਡੀ ਸੁਧਾਰ ਸਭਾ ਵੀ ਸਾਡੀ ਸੁਸਾਇਟੀ ਬਣੀ ਪਈ ਹੈ ਮੰਦਿਰ ਦੀ ਕੇਦਾਰਨਾਥ ਦੀ, ਤਾਂ ਅਸੀਂ ਉਹਨਾਂ ਨਾਲ ਰਲ ਕੇ ਅਸੀਂ ਇੱਥੇ ਵੱਡੇ ਕੈਮਰੇ ਲਾਵਾਂਗੇ ਇਹਨਾਂ ਨੂੰ। ਉਹਨੇ ਲਵਾ ਕੇ ਅਸੀਂ ਲਵਾ ਕੇ ਦੇ ਦਾਂਗੇ ਵੱਡੇ ਕੈਮਰੇ।
ਲੱਗਦਾ ਵੀ ਲੋੜ ਪੈਂਦੀ ਹੈ। ਬੱਚੇ ਦੀ ਕੰਡੀਸ਼ਨ ਦੀ ਗੱਲ ਕਰੀਏ, ਕਿੱਦਾਂ ਹੈ ਬੱਚਾ, ਸਹਿਮਿਆ ਹੈ ਕਿੱਦਾਂ?
ਬੱਚਾ ਠੀਕ ਹੈ, ਬੱਚਾ ਠੀਕ ਹੈ ਬਿਲਕੁਲ ਜੀ, ਮਾਤਾ ਕੋਲ ਬੈਠਾ ਆਪਣੀ, ਬਿਲਕੁਲ ਠੀਕ ਹੈ। ਇੱਥੇ ਹੀ ਹੈਗਾ ਬੱਚਾ ਉੱਪਰ, ਠੀਕ ਹੈ, ਵਧੀਆ ਹੈ। ਧੰਨਵਾਦ।
ਸਰ, ਅਹ, ਰਾਤ ਬੀਤੀ ਰਾਤ ਬੱਚੇ ਗੁੰਮ ਦੀ ਕੰਪਲੇਂਟ ਆਈ, ਕੀ ਇਹ ਮਾਮਲਾ ਸਰ?
ਹਾਂਜੀ, ਬੀਤੀ ਰਾਤ ਸਾਨੂੰ ਇਲਾਕਾ ਨਿਵਾਸੀਆਂ ਤੇ ਜਿਹੜੇ ਇਲਾਕੇ ਦੇ ਰਿਪਰੈਜ਼ੈਂਟੇਟਿਵ ਹੈਗੇ ਨੇ ਰਣਜੀਤ ਸਿੰਘ, ਇਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਵੀ ਛੇ ਸਾਲ ਦੀ ਬੱਚੀ ਹੈ ਸ਼ਿਵਾਨੀ ਦੇ ਨਾਂ, ਉਹ ਮੰਦਿਰ ਖੇਡਦੀ ਖੇਡਦੀ ਅਚਾਨਕ ਰਾਤੀ ਲਾਪਤਾ ਹੋ ਗਈ ਸੀ ਤੇ ਜਿਹਦੇ ਉੱਤੇ ਸ਼ੱਕ ਦੇ ਬਿਨਾਂ ਤੇ ਰਾਜੂ ਨਾਂ ਦਾ ਵਿਅਕਤੀ ਹੈ, ਬੱਚਿਆਂ ਦੇ ਕਹਿਣ ਦੇ ਮੁਤਾਬਕ ਖੇਡਦੀ ਖੇਡਦੀ ਉਹ ਬੰਦਾ ਵੀ ਬੱਚੀ ਨੂੰ ਨਾਲ ਸਾਈਕਲ ਤੇ ਲੈ ਗਿਆ ਸੀ। ਉਹਦੇ ਬਿਨਾਂ ਦੇ ਉੱਤੇ ਅਸੀਂ ਨਾਲ ਦੀ ਨਾਲ F I R number ਇੱਕ ਸੌ ਪੈਂਤੀ ਅੰਡਰ ਸੈਕਸ਼ਨ ਇੱਕ ਸੌ ਸਤਾਈ ਜਿਵੇਂ ਛੇ ਬੀ ਐਨ ਐਸ ਦਰਜ ਰਜਿਸਟਰ ਕਰਤੀ ਸੀ ਤੇ ਰਾਤ ਤੋਂ ਹੀ ਲੈ ਕੇ ਹੁਣ ਤੱਕ ਅਸੀਂ ਅੱਡ ਅੱਡ ਟੀਮਾਂ ਗਠਨ ਕਰਤੀਆਂ ਸੀ। ਇਲਾਕਾ ਨਿਵਾਸੀ ਅਹ, ਨਾਲ ਰਲ ਕੇ ਅਸੀਂ ਘੱਟੋ ਘੱਟ ਛੇ ਸੱਤ ਟੀਮਾਂ ਬੱਚੇ ਨੂੰ ਲੱਭਦੇ ਲੱਭਦੇ ਸਵੇਰੇ ਅਸੀਂ ਜਿਹੜੀ ਕੁੜੀ ਹੈਗੀ ਆ ਮਥੁਰਾ ਕਲੋਨੀ ਦੇ ਪਿਛਲੇ ਪਾਸੇ ਹੀ ਅਸੀਂ ਕੁੜੀ ਸਵੇਰੇ ਰਿਕਵਰ ਕਰ ਲਈ ਹੈ। ਬੱਚੀ ਸਹੀ ਹਾਲਤ 'ਚ ਹੈ। ਬਾਕੀ ਬੱਚੇ ਦਾ ਮੈਡੀਕਲ ਕਰਾ ਕੇ ਤੇ ਤੋਂ ਪੁੱਛਗਿੱਛ ਕਰਕੇ ਜੋ ਵੀ ਬਣਦੀ ਕਾਰਵਾਈ ਅੱਗੇ ਵਾਧਾ ਘਾਟਾ ਇਸ ਮੁਕੱਦਮੇ 'ਚ ਕੀਤਾ ਜਾਊਗਾ।
ਕਾਰਨ ਸਮਝ ਆਏਗੀ ਕਿ ਮਨਸੂਬਾ ਕੋਈ ਕਿਡਨੈਪ ਕਰਦਾ ਸੀ ਚੱਲ?
ਨਹੀਂ, ਹਾਲੇ ਕੁਛ ਨਹੀਂ ਜੀ, ਹਾਲੇ ਤਾਂ ਅਸੀਂ ਬੱਚਾ ਰਿਕਵਰ ਕੀਤਾ ਜੀ। ਬੱਚਾ ਥੋੜਾ ਡਰਿਆ ਹੋਇਆ, ਬੱਚਾ she is perfectly fine ਤੇ ਜਦੋਂ ਸਾਨੂੰ ਜਾਂ ਮੈਜਿਸਟ੍ਰੇਟ ਸਾਹਿਬ ਦੇ ਸਾਹਮਣੇ ਬਿਆਨ ਲਿਖਾਊਗੀ, ਉਸ ਹਿਸਾਬ ਦਾ ਵਾਧਾ ਘਾਟਾ ਮੁਕੱਦਮੇ 'ਚ ਕੀਤਾ ਜਾਊਗਾ ਤੇ ਦੋਸ਼ੀ ਨੂੰ ਫੜਨ ਲਈ ਟੀਮਾਂ ਲੱਗੀਆਂ ਹੋਈਆਂ ਤੇ ਬਹੁਤ ਹੀ ਜਲਦ ਉਹਨੂੰ ਅਸੀਂ ਗ੍ਰਿਫਤਾਰ ਕਰ
ਕੌਣ ਹੈ ਸਰ ਦੋਸ਼ੀ, ਕੌਣ ਹੈ, ਕੀ ਇਹਦਾ ਰਿਲੇਟਿਵ ਹੈ ਕਿ ਕੌਣ ਹੈ?
ਇਹ ਰਾਜੂ ਨਾਂ ਦਾ ਵਿਅਕਤੀ ਹੈ ਜੀ, ਉੱਥੇ ਅਹ, ਪ੍ਰਵਾਸੀ ਹੈ, ਬ- ਬੱਚੀ ਵੀ ਪ੍ਰਵਾਸੀ ਹੈ। ਉੱਥੇ ਹੀ ਮਤਲਬ ਕਿ ਆਪਦੇ ਰਿਸ਼ਤੇਦਾਰ ਕੋਲ ਰਹਿੰਦਾ ਹੈ, ਦਿਹਾੜੀਦਾਰ ਦਾ ਕੰਮ ਕਰਦਾ ਹੈ ਤੇ ਉਹ ਬਹੁਤ ਬਹੁਤ ਹੀ ਜਲਦ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਉਹਨੂੰ ਗ੍ਰਿਫਤਾਰ ਕਰਕੇ ਹੀ ਪਤਾ ਲੱਗੂਗਾ ਵੀ ਇਹ ਜਿਹੜਾ ਬੱਚੀ ਨੂੰ ਉਹਨੇ ਲੁਕੋਇਆ ਜਾਂ ਕਿਡਨੈਪ ਕਹਿ ਲਓ, ਇਹ ਕਿਸ ਇਹਦਾ ਇਹਦੇ ਵਿੱਚ ਰੀਜ਼ਨ ਕੀ ਸੀ, ਉਹਨੂੰ ਗ੍ਰਿਫਤਾਰ ਕਰਕੇ ਪਤਾ ਲੱਗੂਗਾ।
ਔਰ ਸਰ, ਇੱਕ ਭੈਣ ਸਾਹਮਣੇ ਆਈ ਜਿਹਦੇ ਵਿੱਚ ਆਇਆ ਕਿ ਪਹਿਲਾਂ ਵੀ ਇਸ ਬੱਚੇ ਵੱਲੋਂ ਬੱਚੀਆਂ ਕਿਡਨੈਪ ਕੀਤਾ ਗਿਆ ਸੀ, ਪਹਿਲਾਂ ਲਾਇਆ ਜਾਂਦਾ ਸੀਗਾ ਕਿ ਇਸ ਤਰ੍ਹਾਂ ਦਾ ਮਾਮਲਾ ਸੀ।
ਨਹੀਂ, ਸਾਡੇ ਧਿਆਨ 'ਚ ਇਹੋ ਜਿਹਾ ਕੁਝ ਵੀ ਨਹੀਂ ਆਇਆ, ਪਰ ਜੇ ਕੋਈ ਸਾਨੂੰ ਇਹੋ ਜਿਹੀ ਕੋਈ ਇਨਫੋਰਮੇਸ਼ਨ ਦਊਗਾ ਤੇ ਬਣਦੀ ਕਾਰਵਾਈ ਕੀਤੀ ਜਾਊ।
ਬੱਚੇ ਨੂੰ ਛੋੜ ਦਿੱਤਾ ਜੀ ਪਰਿਵਾਰ ਨੂੰ?
ਹਾਂਜੀ ਹਾਂਜੀ, ਬੱਚਾ ਫੈਮਿਲੀ ਦੇ ਨਾਲ ਹੈ, ਸੇਫ ਐਂਡ ਸਾਊਂਡ ਹੈ, ਇਸ ਕੋਈ ਦਿੱਕਤ
ਬੱਚਾ ਡਰਿਆ ਜਾਂ?
ਨਹੀਂ ਜੀ, ਠੀਕ ਹੈ ਬੱਚਾ, she is completely fine. ਜਿਵੇਂ ਦੱਸਿਆ ਵੀ ਬੱਚਾ ਠੀਕ।